ਥੋੜਾ ਜਿਹਾ ਸੀਰਤ ਨੂੰ ਵੀ ਪੜਨ ਦਾ ਹੁਨਰ ਰੱਖੋ। ਅਕਸਰ ਲੋਕ ਸੂਰਤ ਤੋਂ ਸਾਫ਼-ਸਾਫ਼ ਨਜ਼ਰ ਨਹੀਂ ਆਉਂਦੇ। ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਕਹਾਣੀ ਲੈ ਕੇ ਆਇਆ ਹਾਂ, ਜੋ ਇੱਕ ਚਿੜਾ ਤੇ ਚਿੜੀ ਦੀ ਹੈ। ਇੱਕ ਚਿੜਾ ਤੇ ਚਿੜੀ ਦਰਖਤ ਦੀ ਇੱਕ ਟਾਹਣੀ ਤੇ ਬੈਠੇ ਹੁੰਦੇ ਹਨ। ਦੂਰੋਂ ਉਹਨਾਂ ਨੂੰ ਇੱਕ ਇਨਸਾਨ ਨਜ਼ਰ ਆਉਂਦਾ ਹੈ। ਚਿੜੀ ਨੇ ਚਿੜੇ ਨੂੰ ਕਿਹਾ, ਆਪਾਂ ਉੱਡ ਜਾਂਦੇ ਹਾਂ, ਇਹ ਇਨਸਾਨ ਸਾਨੂੰ ਮਾਰ ਦੇਵੇਗਾ। ਚਿੜੇ ਨੇ ਕਿਹਾ, ਮੇਰੀਏ ਭੋਲੀਏ ਚਿੜੀਏ, ਜ਼ਰਾ ਦੇਖ ਇਸ ਦੀ ਚਾਲ, ਇਸ ਦਾ ਪਹਿਰਾਵਾ। ਇਸ ਦੇ ਪਹਿਰਾਵੇ ਤੋਂ ਤਾਂ ਇਹ ਬਹੁਤ ਹੀ ਸ਼ਰੀਫ ਇਨਸਾਨ ਲੱਗਦਾ ਹੈ, ਇਹ ਭਲਾ ਸਾਨੂੰ ਕਿਉਂ ਮਾਰੇਗਾ? ਪਰ ਉਹ ਇਨਸਾਨ ਜਿਵੇਂ ਹੀ ਦਰਖਤ ਦੇ ਕੋਲ ਆਇਆ, ਉਸਨੇ ਤੀਰ ਕਮਾਨ ਨਾਲ ਤੀਰ ਚਲਾਇਆ ਤੇ ਚਿੜੇ ਨੂੰ ਉੱਥੇ ਹੀ ਮਾਰ ਦਿੱਤਾ। ਚਿੜੇ ਦੀ ਮੌਤ ਨਾਲ ਚਿੜੀ ਤੜਫ ਉੱਠੀ। ਉਹ ਰੋਂਦੀ ਕੁਰਲਾਉਂਦੀ ਰਾਜੇ ਕੋਲ ਆਪਣੀ ਫਰਿਆਦ ਲੈ ਕੇ ਗਈ। ਸ਼ਿਕਾਰੀ ਨੂੰ ਬੁਲਾਇਆ ਗਿਆ। ਸ਼ਿਕਾਰੀ ਨੇ ਆਪਣਾ ਜ਼ੁਲਮ ਕਬੂਲ ਕਰ ਲਿਆ। ਰਾਜੇ ਨੇ ਚਿੜੀ ਨੂੰ ਕਿਹਾ, ਹੁਣ ਸਜ਼ਾ ਤੂੰ ਹੀ ਦੇ ਇਸ ਨੂੰ, ਜੋ ਤੇਰੇ ਦਿਲ ਵਿੱਚ ਹੈ ਉਹੀ ਸਜ਼ਾ ਦੇ ਇਸ ਨੂੰ। ਚਿੜੀ ਨੇ ਬਸ ਇੰਨਾ ਹੀ ਕਿਹਾ, ਜੇ ਤੂੰ ਸ਼ਿਕਾਰੀ ਹੈ ਤਾਂ ਕੱਪੜੇ ਸ਼ਿਕਾਰੀ ਵਾਲੇ ਪਾ, ਏਦਾਂ ਸ਼ਰੀਫੀ ਵਾਲੇ ਕੱਪੜੇ ਪਾ ਕੇ ਕਿਸੇ ਨੂੰ ਧੋਖਾ ਨਾ ਦਿਆ ਕਰ। ਦੋਸਤੋ, ਸਾਨੂੰ ਡਰਨ ਦੀ ਜ਼ਰੂਰਤ ਉਹਨਾਂ ਲੋਕਾਂ ਤੋਂ ਨਹੀਂ ਹੁੰਦੀ ਜੋ ਬੁਰੇ ਹੁੰਦੇ ਆ। ਡਰਨ ਦੀ ਜ਼ਰੂਰਤ ਤਾਂ ਉਹਨਾਂ ਲੋਕਾਂ ਤੋਂ ਹੁੰਦੀ ਹੈ ਜੋ ਚੰਗੇ ਦੇ ਭੇਸ ਵਿੱਚ ਬੁਰੇ ਹੁੰਦੇ ਹਨ। ਉਮੀਦ ਕਰਦਾ ਹਾਂ ਤੁਹਾਨੂੰ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਫਿਰ ਮਿਲਾਂਗੇ ਦੋਸਤੋ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਭਰਦੇ ਰਹੋ Zindagi Di Udaan।